ਪੰਜਾਬ 'ਚ ਸੁਰਖੀਆਂ ਬਟੋਰਦਾ ਗੈਂਗਸਟਰ ਸ਼ਬਦ ਤਾਂ ਇੱਕ ਵਾਰ ਸਭ ਦਾ ਧਿਆਨ ਜਿਹੜਾ ਉੱਥੇ ਚਲਾ ਜਾਂਦਾ ਹੈ।
ਗੈਂਗਸਟਰ ਵੀ ਸਾਡੇ ਆਪਣੇ ਪੰਜਾਬੀ ਮੁੰਡਿਆਂ ਚੋਂ ਹੀ ਨਿਕਲੇ ਆ, ਆਪਣੀ ਫੈਮਿਲੀ ਚੋਂ ਨਿਕਲੇ ਆ। ਜਦੋਂ ਸਾਹਮਣੇ ਬੰਦਾ ਤੁਹਾਨੂੰ ਟੇਢਾ ਹੋ ਕੇ ਆਉਂਦਾ, ਉਹਦੇ ਲਈ ਤੁਸੀਂ ਟੇਢਾ ਹੁੰਦੇ ਹੋ। ਜੇ ਸਾਹਮਣੇ ਮਾਰਨ ਆਉਂਦਾ, ਉਹਨੂੰ ਅੱਗੋਂ ਮਾਰ ਕੇ ਰੋਕਦੇ ਹੋ ਉਸ ਤਰੀਕੇ ਨਾਲ।
ਤਰੀਕੇ ਦੇ ਨਾਲ ਪੋਰਟਰੇ ਕੀਤਾ ਜਾ ਰਿਹਾ ਹੈ ਕਿ ਜ਼ਮੀਨਾਂ ਪਿੱਛੇ ਗੁੱਟ ਵੱਢ ਦਿੰਦੇ ਨੇ, ਗਾਟਾ ਲਾਹ ਦਿੰਦੇ ਨੇ। ਇਹ ਸਹੀ ਰਿਪਰੈਜ਼ੈਂਟੇਸ਼ਨ ਹੋ ਰਹੀ ਹੈ?
ਦੋ ਦੋ ਕਿੱਲੇ ਆਉਂਦੇ ਹੁੰਦੇ, ਅਗਲਾ ਕਹਿੰਦਾ ਯਾਰ ਮੈਨੂੰ ਮੇਰਾ ਹਿੱਸਾ ਮਿਲ ਜੇ, ਮੇਰਾ ਭਰਾ ਕੁਛ ਕਰੇ ਨਾ ਕਰੇ।
ਪੰਜਾਬੀ ਹੋਣ ਦਾ ਕਿੰਨਾ ਕੁ ਮਾਣ ਹੈ?
ਪੰਜਾਬ ਇੱਕ ਇਹੋ ਜਿਹੀ ਗੱਲ ਸੀਗੀ ਜਿੱਥੇ ਲੋਕ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ ਲੰਗਰ ਤੱਕ ਲੋਕਾਂ ਦੇ ਘਰਾਂ 'ਚ ਪਹੁੰਚਾ ਰਹੇ ਸੀ। ਮੇਰਾ ਇੱਕ ਭਰਾ ਹੈਗਾ ਜਿਹਨੂੰ ਮੈਨੂੰ ਪੁੱਤਰਾਂ ਵਰਗਾ ਲੱਗਦਾ, ਮੈਂ ਘਰੋਂ ਕੁਛ ਵੀ ਨਹੀਂ ਲੈ ਕੇ ਆਇਆ, ਮੈਂ ਸਾਰਾ ਉਹਨੂੰ ਹੀ ਦੇ ਕੇ ਆਇਆ ਕਿ ਤੂੰ ਰੱਖ, ਮੈਨੂੰ ਸਿਰਫ ਰਿਸ਼ਤਾ ਚਾਹੀਦਾ। ਕੁੱਖ ਤੋਂ ਲੈ ਕੇ ਤੁਹਾਡੀ ਸਾਨ ਸ਼ੁਰੂ ਹੋ ਜਾਂਦੀ ਹੈ ਤੇ ਕਬਰ ਤੱਕ ਜਾਂਦੀ ਹੈ। ਉਹਨੂੰ ਅਸੀਂ ਜ਼ਮੀਨ ਜਾਇਦਾਦਾਂ ਦੇ ਵਿੱਚ ਤੋਲ ਦਿੰਦੇ ਹਾਂ।
ਸਿਆਣੇ ਅਕਸਰ ਕਹਿੰਦੇ ਨੇ ਕਿ ਜ਼ਿੰਦਗੀ ਇੱਕ ਖੇਡ ਹੈ, ਜੇ ਜਿੱਤ ਗਏ ਤਾਂ ਜਸ਼ਨ ਮਨਾਓ, ਜੇ ਹਾਰ ਗਏ ਤਾਂ ਉਸ ਹਾਰ ਤੋਂ ਕੁਝ ਸਿੱਖੋ। ਪੰਜਾਬੀ ਇੰਡਸਟਰੀ ਤੁਹਾਡੀ ਝੋਲੀ ਇੱਕ ਬੜੀ ਖੂਬਸੂਰਤ ਫਿਲਮ ਪਾਉਣ ਵਾਲੀ ਹੈ। 9 ਫਰਵਰੀ ਨੂੰ ਫਿਲਮ ਰਿਲੀਜ਼ ਹੋਣੀ ਹੈ, ਖਿਡਾਰੀ। ਇਹ ਫਿਲਮ ਖੇਡ ਤੇ ਵੀ ਆਧਾਰਿਤ ਹੈ ਤੇ ਇਸ ਫਿਲਮ ਦੇ ਵਿੱਚ ਕਰਤਾਰ ਜੀ ਇੱਕ ਰੋਲ ਅਦਾ ਕਰ ਰਹੇ ਨੇ ਜਿਸ ਨੂੰ ਗੈਂਗਸਟਰ, ਇੱਕ ਬੜਾ ਭਾਰਾ ਸ਼ਬਦ ਔਰ ਬੜਾ ਡਰਾਵਨਾ ਜਿਹਾ ਸ਼ਬਦ ਹੈ। ਜਦੋਂ ਪੰਜਾਬ 'ਚ ਸੁਰਖੀਆਂ ਬਟੋਰਦਾ ਗੈਂਗਸਟਰ ਸ਼ਬਦ ਤਾਂ ਇੱਕ ਵਾਰ ਸਭ ਦਾ ਧਿਆਨ ਜਿਹੜਾ ਉੱਥੇ ਚਲਾ ਜਾਂਦਾ ਹੈ। ਗੈਂਗਸਟਰ ਦਾ ਰੋਲ ਅਦਾ ਕਰ ਰਹੇ ਹੋ, ਇਸ ਰੋਲ ਬਾਰੇ ਥੋੜ੍ਹਾ।
ਨਹੀਂ ਨਹੀਂ, ਤੁਸੀਂ ਇਹ ਟ੍ਰੇਲਰ ਨੂੰ ਪ੍ਰੈਡਿਕਟ ਕਰਕੇ ਇਹ ਗੱਲ ਵਧੀਆ ਗੱਲ ਹੈ, ਟ੍ਰੇਲਰ ਨੇ ਤੁਹਾਨੂੰ ਸਾਡੀ ਫਿਲਮ ਦੇ ਨੇ ਇਹ ਗੱਲ ਦੱਸੀ ਹੈ। ਪਰ ਗੈਂਗਸਟਰ ਕਹਿਣਾ ਉਹਨੂੰ, ਮੈਨੂੰ ਲੱਗਦਾ ਕਿ ਗੈਂਗਸਟਰ ਦਾ ਕੰਮ ਕੁਛ ਹੋਰ ਵੱਖਰਾ ਹੈਗਾ। ਆਪਾਂ ਸਮਾਜ ਦੇ ਵਿੱਚ ਗੈਂਗਸਟਰ ਕੁਛ ਹੋਰ ਤਰੀਕੇ ਦੇ ਨੇ। ਗੈਂਗਸਟਰ ਵੀ ਸਾਡੇ ਆਪਣੇ ਪੰਜਾਬੀ ਮੁੰਡਿਆਂ ਚੋਂ ਹੀ ਨਿਕਲੇ ਆ, ਆਪਣੀ ਫੈਮਿਲੀ ਚੋਂ ਨਿਕਲੇ ਆ, ਪਰ ਉਹ ਸੈਕਰੀਫਾਈਸ ਕਰਨ ਵਾਲਾ ਕਰੈਕਟਰ ਹੈਗਾ। ਜਦੋਂ ਉਹ ਨਹੀਂ ਬਣ ਪਾਉਂਦਾ ਜਿੱਥੇ ਹੈਗਾ, ਸਮਾਜਿਕ ਔਕੜਾਂ ਆਉਂਦੀਆਂ, ਤੁਹਾਨੂੰ ਬਹੁਤ ਤਰ੍ਹਾਂ ਦੀਆਂ ਔਕੜਾਂ ਆਉਂਦੀਆਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆਉਂਦੀਆਂ। ਜਦੋਂ ਨਹੀਂ ਆਪਣੀ ਮੰਜ਼ਿਲ ਤੱਕ ਉਹ ਪਹੁੰਚ ਪਾਉਂਦਾ ਤਾਂ ਉਹ ਸੋਚਦਾ ਕਿ ਉਹਦਾ ਭਰਾ ਛੋਟਾ ਹੈਗਾ, ਉਹ ਉਸ ਮੰਜ਼ਿਲ ਤੱਕ ਪਹੁੰਚ ਜੇ, ਵੀ ਜਦੋਂ ਇਹ ਉੱਥੇ ਤੱਕ ਬਣੂਗਾ ਤੇ ਸ਼ਾਇਦ ਇਹਦੇ ਵਿੱਚ ਮੈਂ ਆਪਣਾ ਵੇਖੂੰਗਾ। ਉਹ ਫਿਰ ਉਹਨੂੰ ਪੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਕਹਾਣੀ ਦੇ ਵਿੱਚ, ਤੇ ਉਹਦੇ ਵਿੱਚ ਜਿਹੜੀਆਂ ਔਕੜਾਂ ਆਉਂਦੀਆਂ ਨੇ, ਜਦੋਂ ਸਾਹਮਣੇ ਬੰਦਾ ਤੁਹਾਨੂੰ ਟੇਢਾ ਹੋ ਕੇ ਆਉਂਦਾ, ਉਹਦੇ ਲਈ ਤੁਸੀਂ ਟੇਢਾ ਹੁੰਦੇ ਹੋ। ਜੇ ਸਾਹਮਣੇ ਮਾਰਨ ਆਉਂਦਾ, ਉਹਨੂੰ ਅੱਗੋਂ ਮਾਰ ਕੇ ਰੋਕਦੇ ਹੋ ਉਸ ਤਰੀਕੇ ਨਾਲ, ਉਹਨੂੰ ਸੈਲਫ ਪ੍ਰੋਟੈਕਸ਼ਨ ਵੀ ਕਹਿ ਦਿੰਦੇ ਆ। ਸੋ ਉਹਨੂੰ ਚਾਹੇ ਤੁਸੀਂ ਗੈਂਗਸਟਰ ਦਾ ਰੂਪ ਦੇ ਲਓ, ਚਾਹੇ ਕੋਈ ਦੇ ਲਓ, ਮੈਨੂੰ ਲੱਗਦਾ ਹਰ ਇੱਕ ਬੰਦਾ ਜਿਹੜੀ ਫੈਮਿਲੀ ਤੇ ਜਦੋਂ ਕੋਈ ਅਟੈਕ ਕਰਨ ਆਊਗਾ, ਉਹ ਇਸ ਤਰ੍ਹਾਂ ਹੀ ਰਿਐਕਟ ਕਰੂਗਾ ਜਿਵੇਂ ਮੇਰਾ ਕਰੈਕਟਰ ਜੈਲੀ ਉਹਦੇ ਵਿੱਚ ਕਰਦਾ।
ਅੱਜ ਕੱਲ੍ਹ ਭਰਾਵਾਂ ਦੇ ਰਿਸ਼ਤੇ ਨੂੰ ਬੜੇ ਗਲਤ ਤਰੀਕੇ ਦੇ ਨਾਲ ਪੋਰਟਰੇ ਕੀਤਾ ਜਾ ਰਿਹਾ ਹੈ ਕਿ ਜ਼ਮੀਨਾਂ ਪਿੱਛੇ ਗੁੱਟ ਵੱਢ ਦਿੰਦੇ ਨੇ, ਗਾਟਾ ਲਾਹ ਦਿੰਦੇ ਨੇ। ਇਹ ਸਹੀ ਰਿਪਰੈਜ਼ੈਂਟੇਸ਼ਨ ਹੋ ਰਹੀ ਹੈ? ਤੁਸੀਂ as a brother role play ਕੀਤਾ, ਗੁਰਨਾਮ ਦਾ ਭਰਾ ਬਣੇ ਹੋ, ਉਹ ਇੱਕ ਜਿਹੜਾ ਨਿੱਘ ਆਪਸ ਦੇ ਵਿੱਚ ਸਾਂਝਾ ਕੀਤਾ, ਉਹਦੇ ਬਾਰੇ ਦੱਸੋ। ਦਰਅਸਲ ਭਰਾਵਾਂ ਦਾ ਰਿਸ਼ਤਾ ਹੁੰਦਾ ਕੀ, ਕਿਵੇਂ ਦਾ?
ਇਸੇ ਕਰਕੇ ਮੈਂ ਕਹਿੰਦਾ ਵੀ ਆਮ ਜ਼ਿੰਦਗੀ ਦੇ ਵਿੱਚੋਂ ਸਬਜੈਕਟ ਚੁੱਕੋ, ਇਹ ਚੀਜ਼ ਵੀ ਖਤਮ ਹੁੰਦੀ ਜਾਂਦੀ ਹੈ। ਦੋ ਦੋ ਕਿੱਲੇ ਆਉਂਦੇ ਹੁੰਦੇ, ਅਗਲਾ ਕਹਿੰਦਾ ਯਾਰ ਮੈਨੂੰ ਮੇਰਾ ਹਿੱਸਾ ਮਿਲ ਜੇ, ਮੇਰਾ ਭਰਾ ਕੁਛ ਕਰੇ ਨਾ ਕਰੇ, ਪਰ ਇਹ ਰਿਸ਼ਤਾ ਜਿਹੜਾ ਹੁੰਦਾ ਨਾ ਭਰਾਵਾਂ ਦਾ, ਇਹ ਇੰਨਾ ਅਨਮੋਲ ਹੁੰਦਾ, ਇਹ ਸਮਝਦੇ ਨਹੀਂ ਲੋਕ। ਇੱਕ ਮਾਂ ਦੀ ਢਿੱਡ ਚੋਂ, ਇੱਕ ਮਾਂ ਦੀ ਕੁੱਖ ਚੋਂ ਪੈਦਾ ਹੋਏ ਦੋ ਬੰਦੇ, ਹੈ ਨਾ, ਇਹ ਰਿਸ਼ਤਾ ਕਿੱਥੇ ਸ਼ੇਅਰ ਕਰਾਂਗੇ ਆਪਾਂ?
ਇੱਕੋ ਮਾਂ ਦੇ ਜਾਏ,
ਠੀਕ ਹੈ, ਅੱਜ ਤੁਹਾਡਾ ਕੋਈ ਹੋਰ ਰਿਸ਼ਤਾ ਹੈ, ਬਣ ਜਾਂਦਾ ਹੈ ਸਮਾਜ ਦੇ ਵਿੱਚ, ਹੈ ਨਾ, ਲੋਕ ਦੋ ਦੋ ਵਿਆਹ ਕਰਾ ਲੈਂਦੇ ਆ, ਚਾਰ ਚਾਰ ਪੁੱਤਰ ਵੀ ਹੁੰਦੇ ਆ, ਹੋਰ ਹੁੰਦੇ ਆ, ਪਰ ਕਦੋਂ ਉਹ ਵੇਲਾ ਆਊਗਾ, ਕਿਹੜੇ ਜਨਮ ਦੇ ਵਿੱਚ ਉਹ ਵੇਲਾ ਆਊਗਾ, ਤੁਸੀਂ ਇੱਕ ਮਾਂ ਦੀ ਕੁੱਖ ਦੇ ਵਿੱਚੋਂ ਦੋ ਜਣੇ ਜਨਮ ਲਓਗੇ? ਠੀਕ ਹੈ, ਕੁੱਖ ਤੋਂ ਲੈ ਕੇ ਤੁਹਾਡੀ ਸਾਂਝ ਸ਼ੁਰੂ ਹੋ ਜਾਂਦੀ ਹੈ ਤੇ ਕਬਰ ਤੱਕ ਜਾਂਦੀ ਹੈ। ਉਹਨੂੰ ਅਸੀਂ ਪੈਸੇ 'ਚ ਤੋਲ ਦਿੰਦੇ ਹਾਂ, ਉਹਨੂੰ ਅਸੀਂ ਜ਼ਮੀਨ ਜਾਇਦਾਦਾਂ ਦੇ ਵਿੱਚ ਤੋਲ ਦਿੰਦੇ ਹਾਂ, ਉਹਨਾਂ ਨੂੰ ਅਸੀਂ ਇਮੋਸ਼ਨਾਂ ਦੇ ਵਿੱਚ ਕੋਈ ਸਾਡੇ ਫਰਕ ਹੀ ਨਹੀਂ ਆਉਂਦਾ। ਇਹਨੂੰ ਇੱਕ ਵਾਰੀ ਧਿਆਨ ਨਾਲ ਸੋਚਿਓ ਕਿ ਇਹ ਰਿਸ਼ਤਾ ਕਿਸੇ ਹੋਰ ਨਾਲ ਬਣ ਸਕਦਾ? ਤੁਸੀਂ ਫਿਰ ਤਾਂ ਮਾਂ ਦੀ ਕੁੱਖ ਨੂੰ ਵੀ ਦੋ ਵਾਰੀ ਵੱਢੋ ਨਾ ਉਹਨੂੰ, ਜਿਉਂਦੀ ਮਾਂ ਨੂੰ ਵੱਢੋ ਵਿਚਾਲਿਓਂ, ਠੀਕ ਹੈ, ਅੱਧੀ ਉਹ ਲੈ ਜੇ, ਅੱਧੀ ਉਹ ਲੈ ਜੇ, ਠੀਕ ਹੈ, ਫਿਰ ਜੇ ਮੁਮਕਿਨ ਹੀ ਨਹੀਂ ਹੈ, ਫਿਰ ਤੁਸੀਂ ਜੇ ਉੱਥੇ ਨਹੀਂ ਕਰ ਸਕਦੇ ਹੈਗੇ ਤਾਂ ਫਿਰ ਇੱਥੇ ਆ ਕੇ ਕਿਉਂ ਲੜਦੇ ਹੋ?
ਜੋ ਕਿ ਮੁਮਕਿਨ ਹੀ ਨਹੀਂ ਹੈ।
ਨਹੀਂ, ਦੋ ਕਿੱਲੇ ਭਰਾ ਵੱਧ ਲੈ ਗਿਆ ਯਾਰ, ਦੋ ਦੋ ਚੀਜ਼ ਵੱਧ ਲੈ ਗਿਆ, ਖੂਨ ਤਾਂ ਤੁਹਾਡਾ ਹੀ ਆ, ਖੂਨ ਦਾ ਦਰਦ ਤਾਂ ਬਾਹਰ ਆਉਂਦਾ ਹੀ ਆ ਨਾ।
ਨਾਲ ਤਾਂ ਕੁਛ ਨਹੀਂ ਜਾਣਾ।
ਫਿਰ ਇਹੀ ਸਮਝਾਉਂਦੀ ਹੈ ਸਾਡੀ ਫਿਲਮ ਵੀ ਕਿ ਭਰਾ ਜੇ ਛੋਟਾ ਉਹ ਪੁੱਤ ਵਰਗਾ ਵੀ ਹੋ ਸਕਦਾ, ਤੁਸੀਂ ਉਹਨੂੰ ਵੀ ਪੁਸ਼ ਕਰ ਸਕਦੇ ਹੋ, ਠੀਕ ਹੈ, ਤੁਸੀਂ ਆਪਣਾ ਆਪ ਉਹਦੇ 'ਚ ਵੀ ਦੇਖ ਸਕਦੇ ਹੋ। ਰਿਸ਼ਤਿਆਂ ਦੀ ਅਹਿਮੀਅਤ ਨੂੰ ਸਮਝੋ, ਜਿਹੜੇ ਸਮਾਜਿਕ ਤੌਰ 'ਤੇ ਆ ਕੇ ਸਾਨੂੰ ਸਮਾਜ ਦੀ ਜਾਂ ਪੈਸਿਆਂ ਦੀ ਚਕਾਚੌਂਧ ਸਾਡੇ ਬਦਲ ਦਿੰਦੀ ਹੈ, ਉਹਨੂੰ ਮਾਂ ਦੀ ਕੁੱਖ ਦੇ ਹਨੇਰੇ ਨਾਲ ਤੋਲ ਕੇ ਤਾਂ ਦੇਖੋ।
ਬਤੌਰ ਇੱਕ, ਕਿਉਂਕਿ ਤੁਹਾਨੂੰ ਤੁਹਾਡੀ ਫਿਜ਼ੀਕ ਨੂੰ ਬਹੁਤ ਜ਼ਿਆਦਾ ਹਾਈਪ ਦਿੱਤੀ ਜਾਂਦੀ ਹੈ ਕਿ ਫਿਟਨੈਸ ਫਰੀਕ ਹੋ, ਡਾਈਟ ਤੁਹਾਡੇ ਤੋਂ ਵਾਰ-ਵਾਰ ਲੋਕੀ ਪੁੱਛਦੇ ਨੇ ਕਿਹੋ ਜਿਹੀ ਡਾਈਟ ਲੈਂਦੇ ਹੋ। ਇਸ ਫਿਲਮ ਦੇ ਵਿੱਚ ਕੁਝ ਬਦਲਾਵ ਕੀਤਾ ਬਾਡੀ ਨੂੰ ਲੈ ਕੇ, ਡਾਈਟ ਨੂੰ ਲੈ ਕੇ, ਕਿਉਂਕਿ ਕੁਸ਼ਤੀ ਇੱਕ ਖੇਡ ਜਿਹੜੀ ਉਹ ਪ੍ਰੈਜ਼ੈਂਟ ਕੀਤੀ ਗਈ?
ਹਾਂ, ਲੇਕਿਨ ਇਹ ਹੁੰਦਾ ਕਿ ਜਦੋਂ ਪਹਿਲਵਾਨੀ ਅਸੀਂ ਕਰਦੇ ਹਾਂ, ਉਹ 'ਚ ਮਸਲਸ ਜ਼ਿਆਦਾ ਲੋੜ ਨਹੀਂ ਹੁੰਦੀ, ਕਿਉਂਕਿ ਭਲਵਾਨ ਦਾ ਸਰੀਰ ਜਦੋਂ ਇੱਕ ਦੂਜੇ ਫੜਦੇ ਆ ਤਾਂ ਉਹ ਟੁੱਟਦੇ ਆ ਮਸਲ ਜਦੋਂ ਹੁੰਦੇ ਆ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਸੱਟਾਂ ਲੱਗੀਆਂ?
ਉਹ ਨੈਚੁਰਲੀ ਗੱਲ ਆ, ਉਹ ਲੱਗਦੀ ਹੈ। ਸੋ ਸਪੋਰਟਸ ਨਾਲ ਜੁੜੇ ਹੋਣ ਕਰਕੇ ਮੈਨੂੰ ਇੰਨੀਆਂ ਮਾਈਂਡ ਨਹੀਂ ਹੁੰਦੀਆਂ, ਪਰ ਇਹਦੇ ਵਿੱਚ ਤੁਸੀਂ ਦੇਖੋਗੇ ਮੇਰੀਆਂ ਸਾਈਡਾਂ ਥੋੜ੍ਹੀ ਥੋੜ੍ਹੀ ਵਧੀਆਂ ਹੋਈਆਂ ਹੈਗੀਆਂ, ਥੋੜ੍ਹੀ ਥੋੜ੍ਹੀ ਫੈਟ ਚੜ੍ਹੀ ਹੋਈ ਹੈਗੀ ਆ, ਉਹ ਭਲਵਾਨੀ ਦਾ ਦੇਸੀ ਖਾਣਾ ਖਾਣ ਕਰਕੇ ਹੀ ਆਉਂਦੀ। ਸੋ ਉਹ ਇੰਨੀ ਕੁ ਚੇਂਜ ਤਾਂ ਮੈਂ ਕੀਤੀ ਆ।
ਪੰਜਾਬੀ ਹੋਣ ਦਾ ਕਿੰਨਾ ਕੁ ਮਾਣ ਹੈ? ਪੰਜਾਬ ਨੂੰ ਜਦੋਂ ਬਾਹਰ ਜਾ ਕੇ ਰਿਪਰੈਜ਼ੈਂਟ ਕਰਦੇ ਹੋ, ਆਪਣੇ ਆਪ ਨੂੰ ਇੰਟਰੋਡਿਊਸ ਕਰਦੇ ਹੋ ਬਤੌਰ ਪੰਜਾਬੀ, ਤਾਂ ਕਿਵੇਂ ਕਰਦੇ ਹੋ? ਕਿੰਨਾ ਕੁ ਮਾਣ ਹੈ ਪੰਜਾਬੀ ਹੋਣ?
ਦੇਖੋ, ਬਹੁਤ ਮਾਣ ਆ ਪੰਜਾਬੀ ਹੋਣ 'ਤੇ, ਜਿੱਥੇ ਅਸੀਂ ਪੈਦਾ ਹੋਏ ਹਾਂ, ਹੈ ਨਾ। ਮੈਨੂੰ ਪੰਜਾਬੀ ਹੋਣ 'ਤੇ ਇੰਨਾ ਕੁ ਮਾਣ ਆ, ਕੱਲ੍ਹ ਮੈਂ ਮਤਲਬ ਕਿਤੇ ਇੱਕ ਫਿਲਮ ਦੇਖ ਰਿਹਾ ਸੀਗਾ, ਕੋਵਿਡ ਦੇ ਵਿੱਚ ਉਹ ਉਸ ਇਲਾਕੇ ਦੇ ਵਿੱਚ ਇੱਕ ਮਤਲਬ ਲੋਕ ਜਾ ਰਹੇ ਤੇ ਇੱਕ ਦੂਜੇ ਰੋਟੀ ਵੀ ਨਹੀਂ ਦੇ ਰਹੇ, ਰੋਟੀ ਪਿੱਛੇ ਲੜ ਕੇ ਮਰ ਗਏ ਲੋਕ। ਤੇ ਸਾਡਾ ਪੰਜਾਬ ਇੱਕ ਇਹੋ ਜਿਹੀ ਗੱਲ ਸੀਗੀ ਜਿੱਥੇ ਲੋਕ ਬਿਮਾਰੀ ਦੀ ਪਰਵਾਹ ਨਾ ਕਰਦੇ ਹੋਏ ਲੰਗਰ ਤੱਕ ਲੋਕਾਂ ਦੇ ਘਰਾਂ 'ਚ ਪਹੁੰਚਾ ਰਹੇ ਸੀਗੇ, ਹੜ੍ਹ ਆ ਜਾਂਦਾ ਤਾਂ ਪਹੁੰਚਾਉਂਦੇ ਆ, ਠੀਕ ਹੈ। ਇਹ ਉਹ ਪੰਜਾਬ ਹੈ ਜਿਹਦੇ ਵਿੱਚ ਇੱਕ ਵਾਰੀ ਬੰਦਾ ਨੰਗਾ ਐਂਟਰ ਹੋ ਜੇ, ਉਹਨੂੰ ਕੱਪੜਾ ਵੀ ਮਿਲਦਾ, ਉਹਨੂੰ ਰੋਟੀ ਵੀ ਮਿਲਦੀ, ਉਹਨੂੰ ਮਕਾਨ ਵੀ ਮਿਲਦਾ, ਉਹਨੂੰ ਪਿਆਰ ਵੀ ਮਿਲਦਾ, ਉਹਨੂੰ ਸਮਾਜ ਵੀ ਮਿਲਦਾ। ਉਹ ਨਹੀਂ ਵੇਖਿਆ ਜਾਂਦਾ ਕਿ ਕਿਤੋਂ ਇਹ ਮਤਲਬ ਕਿਹੜੇ ਦੇਸ਼ੋਂ ਆਇਆ, ਕੀ ਕੀਤਾ ਕੀ ਨਹੀਂ ਕੀਤਾ। ਇਹ ਇੰਨਾ ਕੁ ਮਾਣ ਹੈਗਾ ਮੈਨੂੰ ਪੰਜਾਬੀ ਹੋਣ ਤੇ।
ਅਗਲੇ ਜਨਮ 'ਚ ਜੇ ਪਰਮਾਤਮਾ ਕਹੇ ਆਪਣਾ ਮੁਲਕ, ਆਪਣਾ ਵਤਨ, ਆਪਣਾ ਦੇਸ਼ ਤੂੰ ਚੂਜ਼ ਕਰ, ਕਿੱਥੇ ਪੈਦਾ?
ਦੇਸ਼ ਪੰਜਾਬ।
ਪੰਜਾਬ।
ਪੰਜਾਬੀ ਹੋਣ ਦਾ ਜ਼ਿਆਦਾ ਮਾਣ ਹੈ ਕਿ ਆਪਣਾ ਦੇਸ਼, ਆਪਣੇ ਭਾਰਤ, ਕਿਉਂਕਿ ਪੰਜਾਬ ਤਾਂ ਭਾਰਤ ਦੇ ਵਿੱਚ ਹੀ ਹੈ।
ਦੇਖੋ, ਜੇ ਅਸੀਂ ਪੰਜਾਬੀ ਹੋਣ ਦਾ ਮਾਣ ਹੈਗਾ ਤਾਂ ਭਾਰਤ ਨੂੰ ਪੰਜਾਬ ਹੋਣ ਦਾ ਮਾਣ ਹੈਗਾ, ਠੀਕ ਹੈ। ਭਾਰਤ ਦੇ ਵਿੱਚ ਕੋਈ ਇਹ ਦੇਖੋ, ਸਭ ਤੋਂ ਵੱਧ ਕ੍ਰਿਸ਼ੀ ਪ੍ਰਧਾਨ ਸਾਡਾ ਪੰਜਾਬ ਹੈਗਾ, ਸਾਰੇ ਭਾਰਤ ਨੂੰ ਰੋਟੀ ਦਿੰਦਾ। ਤੇ ਭਾਰਤ ਦੇ ਵਿੱਚੋਂ ਬਾਹਰੋਂ ਕਿਤੇ ਵੀ ਸਾਡੇ ਪੰਜਾਬ 'ਚ ਆ ਜਾਵੇ ਭੁੱਖਾ ਨੰਗਾ, ਉਹਨੂੰ ਵੀ ਰੋਟੀ ਦਿੰਦਾ।
ਪੰਜਾਬ 'ਚ ਕੋਈ ਭੁੱਖਾ ਨਹੀਂ ਰਿਹਾ।
ਅਸੀਂ ਪੰਜਾਬ ਦਾ ਮਾਣ ਆ, ਸਾਡਾ ਪੰਜਾਬ ਭਾਰਤ ਦਾ ਮਾਣ ਆ ਤੇ ਸਾਡਾ ਭਾਰਤ ਦੁਨੀਆ ਦਾ ਮਾਣ ਆ।
ਖਿਡਾਰੀ ਫਿਲਮ ਦੇ ਵਿੱਚ ਇੱਕ ਵੱਖਰਾ ਕਨਸੈਪਟ ਹੈ। ਸ਼ਾਇਦ ਟ੍ਰੇਲਰ ਦੇ ਵਿੱਚ ਇੱਕ ਵੀ ਪਲ ਇੱਦਾਂ ਦਾ ਨਹੀਂ ਆਇਆ ਜਦੋਂ ਅਸੀਂ ਹੱਸੇ ਹੋਈਏ, ਸਾਡੇ ਚਿਹਰੇ ਤੇ ਮੁਸਕਾਨ ਆਈ ਹੋਈ। ਇੱਕ ਇੰਟੈਂਸਿਟੀ ਦੇਖੀ ਹੈ, ਸੀਰੀਅਸਨੈਸ ਦੇਖੀ, ਲੜਾਈ ਦੇਖੀ ਹੈ, ਤਾਂ ਲੱਗਦਾ ਦਰਸ਼ਕਾਂ ਨੂੰ ਇਹ ਅਪੀਲ ਕਰੂਗੀ ਚੀਜ਼।
ਬਿਲਕੁਲ ਕਰੂਗੀ। ਇਹ ਕਿੱਥੇ ਨਹੀਂ ਹੁੰਦੀਆਂ, ਕਿਹੜੀ ਸੁਸਾਇਟੀ 'ਚ ਨਹੀਂ ਹੁੰਦੀਆਂ, ਕਿਹੜੀ ਖੇਡ 'ਚ ਨਹੀਂ ਹੁੰਦੀਆਂ, ਕਿਹੜੇ ਲੋਕਾਂ 'ਚ ਨਹੀਂ ਹੁੰਦੀਆਂ। ਇਹ ਸਾਡੀ ਜ਼ਿੰਦਗੀ ਦਾ ਅੰਗ ਨੇ। ਇਹਨੂੰ ਇੱਕ ਐਕਸ਼ਨ ਦੇ ਤੌਰ ਕਿਤੇ ਵੀ ਨਾ ਲਓ, ਇਹਨੂੰ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਛੋਟੇ-ਮੋਟੇ ਲੜਾਈ ਝਗੜੀਆਂ ਉਹਨਾਂ ਦੇ ਨਾਲ ਲਓ, ਜਿਨ੍ਹਾਂ ਨੂੰ ਫਿਲਮਾਂਕਣ ਕੀਤਾ ਗਿਆ ਹੈਗਾ। ਬਹੁਤ ਪਸੰਦ ਆਉਣੀਆਂ ਲੋਕਾਂ ਨੂੰ, ਮੈਨੂੰ ਪਤਾ।
ਕਦੀ ਭਰਾ ਦੇ ਨਾਲ, ਆਪਣੇ ਭਰਾ ਦੇ ਨਾਲ, ਚਾਚੇ ਤਾਏ ਦੇ ਮੁੰਡਿਆਂ ਦੇ ਨਾਲ ਲੜਾਈ ਹੋਈ ਹੈ ਤੁਹਾਡੀ ਕਦੀ?
ਨਹੀਂ, ਮੇਰੀ ਕਦੇ ਨਹੀਂ ਹੋਈ ਹੈਗੀ। ਮੇਰਾ ਇੱਕ ਭਰਾ ਹੈਗਾ ਜਿਹਨੂੰ ਮੈਨੂੰ ਪੁੱਤਰਾਂ ਵਰਗਾ ਲੱਗਦਾ। ਮੈਂ ਘਰੋਂ ਕੁਛ ਵੀ ਨਹੀਂ ਲੈ ਕੇ ਆਇਆ, ਮੈਂ ਸਾਰਾ ਉਹਨੂੰ ਹੀ ਦੇ ਕੇ ਆਇਆ ਕਿ ਤੂੰ ਰੱਖ, ਮੈਨੂੰ ਸਿਰਫ ਰਿਸ਼ਤਾ ਚਾਹੀਦਾ। ਜੇ ਮੈਂ ਆਹ ਫਿਲਮ ਦੀ ਤੁਸੀਂ ਗੱਲ ਕੀਤੀ ਹੈ ਪਿਛਲੀ, ਮੈਂ ਆਪਣੇ ਆਪ 'ਤੇ ਅਪਲਾਈ ਕਰਦਾ। ਮੈਂ ਚਾਹੇ ਸਟਰਗਲ ਕਰਕੇ ਬਣਿਆ, ਜ਼ੀਰੋ ਤੋਂ ਬਣਿਆ, ਅੱਜ ਵੀ ਨਾਲ ਅਸੀਂ ਇਕੱਠੇ ਹੈਗੇ ਹਾਂ। ਮੈਂ ਨਹੀਂ ਚਾਹੁੰਦਾ ਸੀ ਸਾਡੇ ਰਿਸ਼ਤਿਆਂ ਦੇ ਵਿੱਚ ਜ਼ਮੀਨ ਜਾਇਦਾਦ ਆਵੇ, ਠੀਕ ਹੈ। ਅਸੀਂ ਨਹੀਂ ਚਾਹੁੰਦੇ ਸੀ, ਅਸੀਂ ਚਾਹੁੰਦੇ ਹਾਂ ਜੋ ਮਾਂ ਚਾਹੁੰਦੀ ਹੈ ਦੋ ਪੁੱਤਾਂ ਲਈ ਉਵੇਂ ਹੀ ਹੋਵੇ।
ਜੇ ਹਰ ਪੰਜਾਬੀ ਦੀ ਇਹ ਸੋਚ ਨਹੀਂ ਹੈ ਤਾਂ ਕਮੀ ਕਿੱਥੇ ਹੈ?
ਕਮੀ ਕਿਤੇ ਨਾ ਕਿਤੇ ਸੁਸਾਇਟੀ ਦੇ ਵਿੱਚ ਇੱਕ ਚੀਜ਼ ਨੂੰ ਨਹੀਂ ਦੇ ਸਕਦੇ, ਹਜ਼ਾਰਾਂ ਚੀਜ਼ਾਂ ਗੁਜ਼ਰਦੀਆਂ, ਗੱਲਾਂ 'ਚ ਆਉਣਾ, ਸੋਸ਼ਲ ਮੀਡੀਆ ਦਾ ਅਸਰ, ਹੈ ਨਾ। ਮੈਂ ਇਹਨੂੰ ਇੱਕ ਇੰਟਰਵਿਊ 'ਚ ਨਹੀਂ ਐਕਸਪਲੇਨ ਕਰ ਸਕਦਾ, ਇਹਦੇ ਲਈ ਮੈਨੂੰ ਲੱਗਦਾ 3-4 ਘੰਟਿਆਂ ਦੀ ਇੱਕ ਇੰਟਰਵਿਊ ਚਾਹੀਦੀ ਹੈ।
ਆਰਾਮ ਨਾਲ ਵਾਰਤਾਲਾਪ ਹੋਣੀ।
ਬਹੁਤ ਚੀਜ਼ਾਂ ਨੇ ਜਿਹੜੀਆਂ ਵਾਰਤਾਲਾਪ ਹੋਣੀ ਚਾਹੀਦੀ ਹੈ।
ਤੁਹਾਡੀ ਇਸ ਮੂਵੀ ਦੇ ਲਈ, ਪ੍ਰੋਜੈਕਟ ਦੇ ਲਈ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਟ੍ਰੇਲਰ ਇੰਨਾ ਪਸੰਦ ਕੀਤਾ ਗਿਆ ਕਿ ਲੋਕ ਕਹਿ ਰਹੇ ਕਿ ਜ਼ਰੂਰ ਦੇਖਣੀ, ਕਿਉਂਕਿ ਇੱਕ ਰਿਸ਼ਤਾ ਜਿਹੜਾ ਤੁਸੀਂ ਇਸ ਦੇ ਵਿੱਚ ਪ੍ਰੈਜ਼ੈਂਟ ਕੀਤਾ ਹੈ ਉਹ ਇੰਨਾ ਅਨਮੋਲ ਰਿਸ਼ਤਾ ਹੈ, ਔਰ ਉਸ ਨੂੰ ਲੈ ਕੇ ਜੇ ਕਿਸੇ ਨੂੰ ਕੁਝ ਸਿੱਖਣ ਲਈ ਮਿਲੇਗਾ ਤਾਂ ਮੈਨੂੰ ਲੱਗਦਾ ਪਰਿਵਾਰ ਦੇ ਇਕੱਲੇ ਇਕੱਲੇ ਜੀਅ ਨੂੰ ਜਾਣਾ ਚਾਹੀਦਾ।
ਨਹੀਂ ਨਹੀਂ, thank you so ਮੱਚ ਜੀ। ਜ਼ਰੂਰ ਜਾਇਓ 9 ਫਰਵਰੀ ਨੂੰ ਦੇਖਣ ਤੇ ਦੇਖ ਕੇ ਦੱਸਿਓ ਕਿਵੇਂ ਲੱਗੀ।
ਬਿਲਕੁਲ, 9 ਫਰਵਰੀ ਨੂੰ ਖਿਡਾਰੀ ਮੂਵੀ ਰਿਲੀਜ਼ ਹੋ ਰਹੀ ਹੈ। ਮੇਰੇ ਪਿੱਛੇ ਪੋਸਟਰ ਦੇਖ ਸਕਦੇ ਹੋ, ਬੜੇ ਪਸੰਦੀਦਾ ਚਿਹਰੇ ਨੇ ਇਸ ਪੋਸਟਰ ਤੇ। ਇਸ ਪ੍ਰੋਜੈਕਟ ਲਈ ਬਹੁਤ ਬਹੁਤ ਮੁਬਾਰਕਬਾਦ ਤੇ ਲੱਗਦਾ ਫਿਲਮ ਹਿੱਟ ਹੋਏਗੀ, ਉਹਦੇ ਲਈ ਐਡਵਾਂਸ ਮੁਬਾਰਕ।
Thank you, thank you, ਸ਼ੁਕਰੀਆ।